ਨਗਰ ਨਿਗਮ ਪ੍ਰਸ਼ਾਸਨ ਦੇ ਵੱਲੋਂ ਆਪਣੇ ਹੀ ਨਗਰ ਨਿਗਮ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਪੀਐਫ, ਐਨਪੀਐਸ ਅਤੇ ਐਲਆਈਸੀ ਦੀਆਂ ਕਿਸ਼ਤਾਂ ਜਿਹੜੀਆਂ ਨੇ ਸਾਡੇ ਖਾਤੇ ਦੇ ਵਿੱਚ ਨਹੀਂ ਭੇਜੀਆਂ ਜਾ ਰਹੀਆਂ। ਜਦ ਵੀ ਨਗਰ ਨਿਗਮ ਪ੍ਰਸ਼ਾਸਨ ਦੇ ਨਾਲ ਇਸ ਸੰਬੰਧੀ ਗੱਲ ਕੀਤੀ ਜਾਂਦੀ ਹੈ ਤਾਂ ਪ੍ਰਸ਼ਾਸਨ ਵਿੱਤੀ ਹਾਲਤ ਠੀਕ ਨਾ ਹੋਣ ਕਰਕੇ ਟਾਲ ਮਟੋਲ ਕਰਦੇ ਨਜ਼ਰ ਆਉਂਦੇ ਨੇ, ਪਰੰਤੂ ਨਗਰ ਨਿਗਮ ਵਿਖੇ ਬਿਨਾਂ ਕਿਸੇ ਜ਼ਰੂਰਤ ਤੋਂ ਫਰਨੀਚਰ ਦੀ ਖਰੀਦ, ਰੈਨੋਵੇਸ਼ਨ ਦਾ ਕੰਮ ਮਿਊਨਿਸਪਲ ਫੰਡਾਂ ਦੇ ਵਿੱਚੋਂ ਹੀ ਕੀਤਾ ਜਾ ਰਿਹਾ। ਤੇ ਅੱਜ ਫਿਰ ਇੱਕ ਵਾਰ ਨਗਰ ਨਿਗਮ ਦੇ ਕਰਮਚਾਰੀਆਂ ਦਾ ਗੁੱਸਾ ਉਦੋਂ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਜਦੋਂ ਪੰਜ ਨਵੀਆਂ ਗੱਡੀਆਂ ਖਰੀਦ ਲਈਆਂ ਗਈਆਂ, ਜਦਕਿ ਰਿਟਾਇਰ ਹੋਏ ਮੁਲਾਜ਼ਮਾਂ ਦੇ ਬਣਦੇ ਡਿਊਜ਼ ਤੱਕ ਨਹੀਂ ਦਿੱਤੇ ਜਾ ਰਹੇ ਅਤੇ ਨਾ ਹੀ ਮੁਲਾਜ਼ਮਾਂ ਦਾ ਪੀਐਫ ਅਤੇ ਐਲਆਈਸੀ ਵਰਗੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਤਨਖਾਹ ਸਮੇਂ ਸਿਰ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਕਿਹੜੀਆਂ ਹੋਰ ਮੰਗਾਂ ਕੀਤੀਆਂ ਗਈਆਂ ਆ, ਤੁਸੀਂ ਆਪ ਹੀ ਸੁਣ ਲਓ।
ਮੈਂ
ਕਿਹੜੀ ਕਾਰਨ ਨੂੰ ਲੈ ਕੇ ਅੱਜ ਨਗਰ ਨਿਗਮ ਦੇ ਖਿਲਾਫ ਮੋਰਚਾ ਖੋਲ੍ਹਿਆ ਜੀ?
ਅੱਜ ਐਕਚੁਅਲੀ ਗੱਲ ਇਹ ਹੈ, ਭਾਰਤੀ ਮਜ਼ਦੂਰ ਸੰਘ ਨਾਲ ਸਾਡੀ ਜਿਹੜੀ ਮਿਊਨਿਸਪਲ ਵਰਕਰ ਯੂਨੀਅਨ ਹੈ ਉਹ ਸੰਬੰਧਿਤ ਹੈ। ਆ ਪ੍ਰਧਾਨ ਜੀ ਵੱਲੋਂ, ਸ਼ਿਵ ਕੁਮਾਰ ਜੀ ਵੱਲੋਂ ਸਾਨੂੰ ਇਹ ਕਾਲ ਆਈ ਵੀ ਆਪਣੇ ਮੁਲਾਜ਼ਮਾਂ ਦਾ ਜਿਹੜਾ ਪੀਐਫ ਹੈ, ਵੈਸੇ ਤਾਂ ਸਾਡੇ ਵਿੱਚ ਡੇਲੀ ਇਸ ਗੱਲ ਨੂੰ ਲੈ ਕੇ ਚਰਚਾ ਹੁੰਦੀ ਸੀ ਵੀ ਪੀਐਫ ਹੈ ਜਿਹੜਾ ਸਾਡਾ ਹੱਕ ਹੈ, ਜਿਹਦਾ ਸਾਨੂੰ ਕੀ ਵਿਆਜ ਦਾ ਵੀ ਨੁਕਸਾਨ ਹੋ ਰਿਹਾ। ਪਹਿਲਾਂ ਵੀ ਜਿਹੜਾ ਸਾਡਾ ਪੀਐਫ 12 ਕਰੋੜ ਰੁਪਇਆ ਬਕਾਇਆ ਸੀ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੀਗਾ ਉਹ ਪੈਂਡਿੰਗ ਚੱਲਦਾ ਆ ਰਿਹਾ ਸੀ। ਉਹਦਾ ਸਾਨੂੰ ਘੱਟੋ ਘੱਟ ਇੱਕ ਮੁਲਾਜ਼ਮ ਨੂੰ 50,000 ਤੋਂ ਜ਼ਿਆਦਾ ਵਿਆਜ ਦਾ ਜਿਹੜਾ ਨੁਕਸਾਨ ਹੋਇਆ। ਤਾਂ ਸਾਡੀ ਐਡਮਿਨਿਸਟ੍ਰੇਸ਼ਨ ਨੇ ਉਸ 'ਤੇ ਕਦੀ ਗੌਰ ਨਹੀਂ ਕੀਤੀ ਵੀ ਇਹਨਾਂ ਦਾ ਪੀਐਫ ਦਾ ਜਿਹੜਾ ਨੁਕਸਾਨ ਹੋਇਆ। ਉਲਟਾ ਹੁਣ ਦੁਬਾਰਾ ਤੋਂ ਆ ਕੇ ਆ ਪਿਛਲੇ 6 ਮਹੀਨਿਆਂ ਤੋਂ ਸਾਡਾ ਪੀਐਫ ਹੈ ਜਿਹੜਾ ਉਹ ਸਾਡੇ ਖਾਤਿਆਂ ਦੇ ਵਿੱਚ ਨਹੀਂ ਜਾ ਰਿਹਾ। ਇਹਦੇ ਵਾਸਤੇ ਔਰ ਇੱਕ ਜਿਹੜੀਆਂ ਸਾਡੀਆਂ ਇਹਨਾਂ ਨੇ ਮਿਊਨਿਸਪਲ ਫੰਡ ਦੇ ਵਿੱਚੋਂ ਜੋ ਵੀ ਖਰਚਾ ਜਿਹੜਾ ਨਗਰ ਨਿਗਮ ਦੀ, ਜਿਵੇਂ ਪਿੱਛੇ ਆਡੀਟੋਰੀਅਮ ਬਣਿਆ, 60 ਲੱਖ ਰੁਪਇਆ ਐਕਸਟਰਾ ਉਹਦੇ 'ਤੇ ਖਰਚ ਕੀਤਾ। ਹੁਣ ਜਿਹੜੀਆਂ ਗੱਡੀਆਂ 75 ਲੱਖ ਦੀਆਂ ਤਕਰੀਬਨ ਆਈਆਂ, ਉਹ ਵੀ ਮਿਊਨਿਸਪਲ ਫੰਡ 'ਚੋਂ ਆਈਆਂ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਸਰਕਾਰ ਇਹਦੀ ਐਡਮਿਨਿਸਟ੍ਰੇਸ਼ਨ ਦੀ ਵੀ ਇਹ ਜਿਹੜਾ ਸਾਡਾ ਪੀਐਫ ਜਮ੍ਹਾਂ ਨਹੀਂ ਕਰ ਰਹੇ, ਆਪਣਾ ਹੋਰ ਕੰਮਾਂ ਦੇ ਵਿੱਚ ਪੈਸਾ ਲਾ ਰਹੇ ਆ, ਇਹਨੂੰ ਬੰਦ ਕੀਤਾ ਜਾਵੇ। ਅਸੀਂ ਇਹ ਧਰਨੇ ਦੇ ਤਹਿਤ ਇਹ ਫੈਸਲਾ ਲਿਆ ਵੀ ਅਸੀਂ ਜਿਹੜੀਆਂ ਇਹ ਗੱਡੀਆਂ, ਜਦੋਂ ਤੱਕ ਸਾਡਾ ਆਪਣਾ ਪੀਐਫ ਜਮ੍ਹਾਂ ਨਹੀਂ ਹੁੰਦਾ ਜਾਂ ਸੀਪੀਐਫ ਜਮ੍ਹਾਂ ਨਹੀਂ ਹੁੰਦਾ, ਵੀ ਅਸੀਂ ਇਹ ਗੱਡੀਆਂ ਚੱਲਣ ਨਹੀਂ ਦੇਵਾਂਗੇ। ਇਹਦੇ ਖਿਲਾਫ ਅਸੀਂ ਧਰਨਾ ਰੋਜ਼।
ਕੋਈ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਨਾਲ, ਨਗਰ ਨਿਗਮ ਦੇ ਕਮਿਸ਼ਨਰ ਜਾਂ ਕਿਸੇ ਨਾਲ?
ਦੇਖੋ, ਪਿਛਲੇ 27 ਤਰੀਕ ਤੋਂ ਪ੍ਰਧਾਨ ਜੀ ਵੱਲੋਂ ਮੈਮੋਰੰਡਮ ਦਿੱਤਾ ਗਿਆ, ਕੋਈ ਵੀ ਸਾਨੂੰ ਕਾਲ ਨਹੀਂ ਕੀਤੀ ਵੀ ਤੁਹਾਡੀਆਂ ਕੀ ਮੰਗਾਂ ਨੇ। ਮੰਗਾਂ ਦੇ ਪ੍ਰਤੀ ਕੋਈ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਸਾਨੂੰ ਮਜਬੂਰਨ ਇਹ ਜਿਹੜਾ ਹੈ ਧਰਨਾ ਲਾਉਣ ਦੀ ਐਲਾਨ ਕਰਨਾ ਪੈ ਰਿਹਾ। ਤਾਂ ਇਹਦਾ ਸਾਰਾ ਜਿਹੜਾ ਵੀ ਕੋਈ ਨੁਕਸਾਨ ਹੁੰਦਾ, ਇਹਦਾ ਸਾਰਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਜ਼ਿੰਮੇਵਾਰ ਰਹੇਗਾ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ, ਕੀ ਰਣਨੀਤੀ ਰਹੇਗੀ?
ਦੇਖੋ, ਸਾਡੇ ਨਾਲ ਸਾਰੀਆਂ ਯੂਨੀਅਨਾਂ ਜਿਹੜੀਆਂ ਭਾਰਤੀ ਮਜ਼ਦੂਰ ਸੰਘ ਨਾਲ ਸੰਬੰਧਿਤ ਨੇ, ਉਹ ਯੂਨੀਅਨਾਂ ਸਾਡੇ ਨਾਲ ਸਹਿਮਤ ਨੇ, ਕਿਉਂਕਿ ਸਾਰੇ ਸਮੂਹ ਮੁਲਾਜ਼ਮਾਂ ਦਾ ਇਹ ਜਿਹੜਾ ਹੈ ਪੀਐਫ ਹੈ। ਉਹ ਕਹਿੰਦੀ ਹੈ ਵੀ ਜੋ ਵੀ ਰਣਨੀਤੀ ਬਣੇਗੀ, ਅਸੀਂ ਆਪਣੀ ਡਿਸਕਸ ਕਰਕੇ ਅੱਜ ਕਮੇਟੀ ਬਣਾ ਕੇ, ਆ 2 ਘੰਟੇ ਦੀ ਸਾਡੀ ਕਾਲ ਸੀਗੀ, ਇਹਨੂੰ ਅਸੀਂ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਹੈ ਰਣਨੀਤੀ ਬਣਾਵਾਂਗੇ। ਅਗਲੀ ਜੋ ਵੀ ਬਣੇਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਜੀ ਨਗਰ ਨਿਗਮ ਦੇ?
ਮੈਂ ਪ੍ਰਧਾਨ ਮਿਊਨਿਸਪਲ ਵਰਕਰ ਯੂਨੀਅਨ ਸੰਬੰਧਤ ਭਾਰਤੀ ਮਜ਼ਦੂਰ ਸੰਘ। ਜਿਹੜੀ ਅੱਜ ਦੀ ਕਾਲ ਹੈ, ਜਿਹੜਾ ਉਰੇ ਧਰਨਾ ਲਾਇਆ ਗਿਆ 2 ਘੰਟੇ ਦਾ, 5-6 ਮਹੀਨੇ ਤੋਂ ਸਾਡਾ ਪੀਐਫ ਹੈ ਜਿਹੜਾ ਉਹ ਜਮ੍ਹਾਂ ਨਹੀਂ ਹੋ ਰਿਹਾ। ਪਹਿਲਾਂ 1 ਮਹੀਨੇ ਦਾ ਡਿਲੇ ਹੋ ਗਿਆ, ਫਿਰ 2 ਮਹੀਨੇ ਦਾ, ਫਿਰ 3 ਮਹੀਨੇ ਦਾ, ਹੌਲੀ ਹੌਲੀ 5-6 6 ਮਹੀਨੇ ਦਾ ਹੋ ਗਿਆ, 7 ਮਹੀਨੇ ਦਾ। ਅਸੀਂ ਕਿੰਨੀ ਵਾਰ ਪ੍ਰਸ਼ਾਸਨ ਨੂੰ ਯਾਦ ਵੀ ਦਿਲਾਇਆ, ਮੰਗ ਪੱਤਰ ਵੀ ਦਿੱਤਾ ਵੀ ਜਿਹੜਾ ਸਾਡਾ ਪੀਐਫ ਹੈ ਉਹ ਜਮ੍ਹਾਂ ਨਹੀਂ ਹੋ ਰਿਹਾ। ਜਦ ਸਾਡੀ ਤਨਖਾਹ ਦੇ ਵਿੱਚੋਂ ਪੀਐਫ ਕੱਟ ਕੇ ਜਾਂਦਾ ਹੈ ਤਾਂ ਸਾਡਾ ਪੀਐਫ ਜਮ੍ਹਾਂ ਕਿਉਂ ਨਹੀਂ ਹੁੰਦਾ? ਪਰ ਉਸ ਗੱਲ ਕਰਨੀ ਨਾ ਕੋਈ ਗੌਰ ਨਹੀਂ ਕਰੀ ਪ੍ਰਸ਼ਾਸਨ ਵੱਲੋਂ। ਉਸ ਤੋਂ ਬਾਅਦ ਅਸੀਂ ਇੱਕ ਮੰਗ ਪੱਤਰ ਵੀ ਦਿੱਤਾ ਪਿਛਲੀ 27 ਤਰੀਕ ਨੂੰ। ਪਿਛਲੀ 27 ਤਰੀਕ ਨੂੰ ਮੰਗ ਪੱਤਰ ਦਿੱਤਾ। ਆ ਦੇਖ ਲਓ, ਅੱਜ 22 ਤਰੀਕ ਹੋ ਗਈ। ਹੁਣ ਮੈਨੂੰ ਲੱਗਦਾ ਇਹਨਾਂ ਨੇ ਕੋਈ ਮੀਟਿੰਗ ਰੱਖੀ ਹੈ 30 ਤਰੀਕ ਦੀ। ਮੈਨੂੰ ਹਾਲੇ ਕੋਈ ਚਿੱਠੀ ਨਹੀਂ ਮਿਲੀ ਹੈਗੀ। ਸੁਣਨ ਚ ਆਇਆ ਵੀ 30 ਤਰੀਕ ਦੀ ਮੀਟਿੰਗ ਹੈ, ਪੂਰੇ 1 ਮਹੀਨੇ ਬਾਅਦ। ਤੇ ਜਿਹੜਾ ਪੀਐਫ ਪਿੱਛੇ ਅੱਜ ਧਰਨਾ ਪ੍ਰਦਰਸ਼ਨ ਹੋ ਰਿਹਾ, ਉਹ ਇਸ ਕਰਕੇ ਹੋ ਰਿਹਾ, ਕੁਝ ਟਾਈਮ ਪਹਿਲਾਂ ਐਦਾਂ ਹੀ ਪੀਐਫ ਹੌਲੀ ਹੌਲੀ ਜਮ੍ਹਾਂ ਹੁੰਦਾ ਹੁੰਦਾ ਸਾਡਾ 10-12 ਸਾਲ ਦਾ ਪੀਐਫ ਜਮ੍ਹਾਂ ਉਹ ਪੈਂਡਿੰਗ ਹੋ ਗਿਆ ਸੀ, ਜਿਹਦੀ ਰਕਮ ਸੀ 12 ਕਰੋੜ ਰੁਪਇਆ। ਪਿਛਲੀ ਸਰਕਾਰ ਦੇ ਵਿੱਚ ਅਸੀਂ ਉਸ ਟਾਈਮ ਵੀ ਉਰੇ ਧਰਨਾ ਲਾਇਆ ਤਾਂ ਜਿਹੜੇ ਉਰੇ ਕਮਿਸ਼ਨਰ ਮੈਡਮ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਧਰਨਾ ਨਾ ਲਾਓ, ਤੁਹਾਡਾ ਪੀਐਫ ਦਾ ਇੱਕ ਇੱਕ ਪੈਸਾ ਜਮ੍ਹਾਂ ਕਰਾਇਆ ਜਾਏਗਾ, ਇਸ ਚੀਜ਼ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ। ਚਲੋ, ਅਸੀਂ ਧਰਨਾ ਡਿਲੇ ਕਰ ਲਿਆ। ਮਹੀਨੇ 2 ਮਹੀਨੇ ਬਾਅਦ ਉਹ ਪੇਮੈਂਟ ਆਈ। ਚਲੋ, ਕਮਿਸ਼ਨਰ ਸਾਹਿਬ ਦਾ, ਉਹਨਾਂ ਦੇ ਜਿਹੜੇ ਉਸ ਟਾਈਮ ਕਮਿਸ਼ਨਰ ਮੈਡਮ ਸੀਗੇ, ਉਹਨਾਂ ਦਾ ਧੰਨਵਾਦ, ਉਹਨਾਂ ਨੇ ਸਾਡਾ ਇੱਕ ਇੱਕ ਪੈਸਾ ਜਮ੍ਹਾਂ ਕਰਵਾ ਦਿੱਤਾ। ਉਸ ਤੋਂ ਬਾਅਦ ਰੂਟੀਨ ਦੇ ਵਿੱਚ ਪੀਐਫ ਜਮ੍ਹਾਂ ਹੁੰਦਾ ਗਿਆ, ਕੋਈ ਪ੍ਰੋਬਲਮ ਨਹੀਂ ਆਈ। ਪਰ 6-7 ਮਹੀਨੇ ਤੋਂ ਦੁਬਾਰਾ ਪ੍ਰੋਬਲਮ ਆਉਣ ਲੱਗੀ। ਪਹਿਲਾਂ 1 ਮਹੀਨੇ ਦਾ ਜਮ੍ਹਾਂ ਹੋ ਇਹ ਜਮ੍ਹਾਂ ਨਹੀਂ ਹੋਇਆ, ਫਿਰ 2 ਮਹੀਨੇ ਦਾ ਜਮ੍ਹਾਂ ਨਹੀਂ ਹੋਇਆ। ਅਸੀਂ ਟਾਈਮ ਟਾਈਮ ਤੇ ਪ੍ਰਸ਼ਾਸਨ ਨੂੰ ਇਹ ਦੱਸਦੇ ਰਹੇ ਵੀ ਸਾਡਾ ਪੀਐਫ ਨਹੀਂ ਜਮ੍ਹਾਂ ਹੋ ਰਿਹਾ ਤੇ ਮਿਊਨਿਸਪਲ ਫੰਡ ਹੈ ਜਿਹੜਾ, ਉਸ ਦੇ ਵਿੱਚੋਂ ਗਲਤ ਤਰੀਕੇ ਨਾਲ ਪੈਸੇ ਖਰਚ ਕੀਤੇ ਜਾ ਰਹੇ ਹਨ, ਮੁਲਾਜ਼ਮਾਂ ਦੇ ਪੈਸੇ ਗਲਤ ਤਰੀਕੇ ਨਾਲ ਖਿੱਚ ਕੇ ਖਰਚ ਕੀਤੇ ਜਾ ਰਹੇ ਹਨ, ਜਿਨ੍ਹਾਂ ਦੀ ਲੋੜ ਨਹੀਂ ਹੈਗੀ। ਇਸ ਲਈ ਸਾਨੂੰ ਪਲੀਜ਼ ਧਰਨਾ ਲਾਉਣ ਤੇ ਮਜਬੂਰ ਨਾ ਕਰੋ, ਮਿਊਨਿਸਪਲ ਫੰਡ ਦੇ ਵਿੱਚੋਂ ਤਨਖਾਹਾਂ ਤੇ ਮੁਲਾਜ਼ਮਾਂ ਦਾ ਪੀਐਫ ਦਾ ਪੈਸਾ ਜਮ੍ਹਾਂ ਕਰਾਇਆ ਜਾਵੇ।
ਤੁਹਾਡੀ ਗੱਲਬਾਤ ਹੋਈ ਇਸ ਮਾਮਲੇ ਤੇ ਲੈ ਕੇ?
ਸਾਡੀ ਇਸ ਮਾਮਲੇ 'ਚ ਕੋਈ ਗੱਲਬਾਤ ਨਹੀਂ ਹੋਈ। ਤੁਹਾਨੂੰ ਮੈਂ ਦੱਸਿਆ ਵੀ ਅਸੀਂ ਇੱਕ ਡਿਮਾਂਡ ਨੋਟਿਸ ਦਿੱਤਾ ਸੀਗਾ ਪਿਛਲੀ 27 ਤਰੀਕ ਨੂੰ, ਦੂਜੀ 27 ਤਰੀਕ ਆਉਣ ਵਾਲੀ ਹੈ। ਹਾਲੇ ਤੱਕ ਮੈਨੂੰ ਕੋਈ ਲੈਟਰ ਜਾਂ ਚਿੱਠੀ ਕੋਈ ਵੀ ਨਹੀਂ ਮਿਲਿਆ।
ਕਾਰਨ ਕੀ ਮੰਨਦੇ ਹੋ?
ਵੀ ਤੁਹਾਡੀ ਤੁਹਾਨੂੰ ਮੈਂ ਸਾਰਾ ਦੱਸਦਾ।
ਕਾਰਨ ਕੀ ਮੰਨਦੇ ਹੋ ਤੁਹਾਡਾ ਪੀਪੀਐਨ ਨਹੀਂ?
ਉਸ ਤੋਂ ਬਾਅਦ ਕੀ ਹੋਇਆ, ਪਿਛਲੀ ਸਰਕਾਰ ਦੇ ਵਿੱਚ ਇੱਕ ਟੈਂਡਰ ਲੱਗਿਆ ਸਾਡਾ ਆਡੀਟੋਰੀਅਮ ਹਾਲ ਦਾ ਵੀ ਇਸ ਹਾਲ ਨੂੰ ਨਵਾਂ ਬਣਾਇਆ ਜਾਏਗਾ।
ਵੀ ਇਸ ਆਡੀਟੋਰੀਅਮ ਹਾਲ ਨੂੰ ਨਵਾਂ ਬਣਾਇਆ ਜਾਏਗਾ। ਅਸੀਂ ਕਿਹਾ ਵੀ ਨਹੀਂ, ਜਿੱਦਾਂ ਵੀ ਸਾਡਾ ਆਡੀਟੋਰੀਅਮ ਹੈਗਾ ਇਸ ਨੂੰ ਉੱਦਾਂ ਹੀ ਰੱਖਿਆ ਜਾਵੇ। ਮਿਊਨਸੀਪਲ ਫੰਡ ਦੇ ਵਿੱਚੋਂ ਅਸੀਂ 1 ਰੁਪਿਆ ਵੀ ਖਰਚ, ਮਿਊਨਸੀਪਲ ਫੰਡ ਦੇ ਵਿੱਚੋਂ ਅਸੀਂ 1 ਰੁਪਿਆ ਵੀ ਇਹਦਾ ਖਰਚ ਨਹੀਂ ਹੋਣ ਦੇਵਾਂਗੇ। ਤਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਜਿਹੜਾ ਆਡੀਟੋਰੀਅਮ ਬਣ ਰਿਹਾ ਹੈ, ਇਹ ਤੁਹਾਡਾ ਮੁਲਾਜ਼ਮਾਂ ਦਾ ਹੀ ਹੈ। ਜਿਹੜਾ 1 ਕਰੋੜ ਰੁਪਏ ਅਸੀਂ ਇਸ ਤੇ ਲਾਣਾ ਹੈ, ਉਹ ਗ੍ਰਾਂਟ ਦਾ ਪੈਸਾ ਆਇਆ ਹੈ, ਮਿਊਨਸੀਪਲ ਫੰਡ ਦੇ ਵਿੱਚੋਂ ਨਹੀਂ ਲਾਣਾ। ਚਲੋ ਅਸੀਂ ਕਿਹਾ ਠੀਕ ਹੈ, ਜੇ ਗ੍ਰਾਂਟ ਦਾ ਪੈਸਾ ਆਇਆ ਹੈ, ਮੁਲਾਜ਼ਮਾਂ ਦਾ ਪੈਸਾ ਨਹੀਂ ਖਰਚ ਹੋ ਰਿਹਾ, ਤਾਂ ਤੁਸੀਂ ਗ੍ਰਾਂਟ ਦੇ ਪੈਸੇ ਦੇ ਵਿੱਚੋਂ 1 ਕਰੋੜ ਰੁਪਏ ਲਾ ਦਿੱਤਾ ਜਾਵੇ। ਪਰ ਜਦ ਉਸ ਹਾਲ ਦਾ ਕੰਮ ਸ਼ੁਰੂ ਹੋਇਆ, ਸਾਨੂੰ ਬਾਅਦ ਦੇ ਵਿੱਚੋਂ ਪਤਾ ਲੱਗਿਆ ਵੀ 1 ਕਰੋੜ ਦੀ ਤਾਂ ਗ੍ਰਾਂਟ ਲੱਗੀ ਤੇ 60 ਤੋਂ 70 ਲੱਖ ਰੁਪਇਆ ਮਿਊਨਸੀਪਲ ਫੰਡ ਦੇ ਵਿੱਚੋਂ ਉਸ ਨੂੰ ਉਸ ਦੇ ਵਿੱਚ ਲਾਇਆ ਗਿਆ, ਜਿਸ ਦੇ ਕਰਕੇ ਸਾਡੀਆਂ ਤਨਖਾਹਾਂ ਵੀ ਲੇਟ ਹੁੰਦੀਆਂ ਰਹੀਆਂ ਮੁਲਾਜ਼ਮਾਂ ਦੀਆਂ ਤੇ ਪੀਐਫ ਵੀ ਲੇਟ ਹੁੰਦਾ ਰਿਹਾ। ਤੇ ਹੁਣ ਮੈਨੂੰ ਰੀਸੈਂਟਲੀ ਪਤਾ ਲੱਗਿਆ, ਸਾਨੂੰ ਸਵੇਰੇ ਆਏ ਤੇ ਵੀ ਕਾਰਪੋਰੇਸ਼ਨ ਨੇ ਪੰਜ ਗੱਡੀਆਂ ਖਰੀਦੀਆਂ ਨਵੀਆਂ ਬਲੈਰੋ, ਪੰਜ ਗੱਡੀਆਂ ਖਰੀਦੀਆਂ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਕਹਿੰਦੇ ਆ ਸਾਡੇ ਮੁਲਾਜ਼ਮਾਂ ਲਈ ਆਈਆਂ ਉਹ ਗੱਡੀਆਂ, ਪੰਜ ਦੀ ਬਜਾਏ 10 ਖਰੀਦੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਦ ਸਾਨੂੰ ਪਤਾ ਲੱਗਿਆ ਵੀ ਇਹ ਗੱਡੀਆਂ ਵੀ ਮਿਊਨਸੀਪਲ ਫੰਡ ਦੇ ਵਿੱਚੋਂ ਆਈਆਂ ਗਈਆਂ, ਤਾਂ ਮੁਲਾਜ਼ਮਾਂ ਦੇ ਵਿੱਚ ਰੋਸ ਪਾਇਆ ਗਿਆ ਵੀ ਸਾਡਾ 7-8 ਮਹੀਨੇ ਦਾ ਪੀਐਫ ਜਮ੍ਹਾਂ ਨਹੀਂ ਹੋ ਰਿਹਾ ਔਰ ਮਿਊਨਸੀਪਲ ਫੰਡ ਦੇ ਵਿੱਚੋਂ ਪੰਜ ਗੱਡੀਆਂ ਮੰਗਾਈਆਂ ਗਈਆਂ। ਮੈਂ ਪੁੱਛਣਾ ਚਾਹੁੰਦਾ ਵੀ ਪਟਿਆਲਾ ਕਿੱਡਾ ਕੁ ਸ਼ਹਿਰ ਹੈ, ਐਡੀ ਕਿਹੜੀ ਆਫਤ ਆ ਗਈ ਸੀਗੀ ਵੀ ਪੰਜ ਗੱਡੀਆਂ ਮਿਊਨਸੀਪਲ ਫੰਡ ਦੇ ਵਿੱਚੋਂ ਪੈਸੇ ਖਰਚ ਕਰਕੇ ਮੰਗਾਈਆਂ ਗਈਆਂ? ਮੁਲਾਜ਼ਮਾਂ ਦੇ ਪੈਸੇ ਪੂਰੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਮੇਰੇ ਪ੍ਰੈਸ ਵਾਲੇ ਵੀਰ ਹੈ, ਵੀ ਮੁਲਾਜ਼ਮਾਂ ਦਾ ਜਿਹੜਾ ਪੈਸਾ ਹੈ, ਪੀਐਫ ਫੰਡ ਹੈ, ਹੋਰ ਮੁਲਾਜ਼ਮਾਂ ਦਾ ਮਿਊਨਸੀਪਲ ਫੰਡ ਹੈ, ਉਹ ਗਲਤ ਤਰੀਕੇ ਨਾਲ ਯੂਜ਼ ਕਰਿਆ ਜਾ ਰਿਹਾ ਹੈ। ਇਹ ਅਸੀਂ ਲਿਖ ਕੇ ਪ੍ਰਸ਼ਾਸਨ ਨੂੰ ਵੀ ਦੇਵਾਂਗੇ ਤੇ ਇਹਦੀ ਅਸੀਂ ਸਟੇਟ ਲੈਵਲ ਤੇ ਵਿਜੀਲੈਂਸ ਜਾਂਚ ਵੀ ਕਰਾਵਾਂਗੇ।
ਆਉਣ ਵਾਲੇ ਟਾਈਮ ਤੇ ਕੀ ਰਣਨੀਤੀ ਰਹੇਗੀ ਤੁਹਾਡੀ?
ਆਉਣ ਵਾਲੇ ਟਾਈਮ ਦੇ ਵਿੱਚ ਅਗਰ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਤਾਂ ਅਸੀਂ ਇਹ ਧਰਨਾ ਰੂਟੀਨ ਦੇ ਵਿੱਚ ਨਾਲ ਲਾਵਾਂਗੇ। ਇਸ ਦੇ ਵਿੱਚ ਅੱਜ ਸਾਡੇ ਨਾਲ ਟੈਕਨੀਕਲ ਇੰਪਲਾਈ ਯੂਨੀਅਨ ਦੇ ਪ੍ਰਧਾਨ ਵਿਜੇ ਕਲਿਆਣ ਜੀ ਵੀ ਹੈ ਤੇ ਹੋਰ ਵੀ ਜਿਹੜੇ ਸਾਡੇ ਭਾਰਤੀ ਮਜ਼ਦੂਰ ਸੰਘ ਦੀਆਂ ਯੂਨੀਅਨ ਹੈ, ਉਹਨਾਂ ਨਾਲ ਵੀ ਅਸੀਂ ਮੇਲ ਮਿਲਾਪ ਕਰਾਂਗੇ ਤੇ ਉਹਨਾਂ ਨੂੰ ਲੈਟਰ ਭੇਜਾਂਗੇ। ਤੇ ਅਗਰ ਸਾਨੂੰ ਪ੍ਰਸ਼ਾਸਨ ਨਹੀਂ ਬੁਲਾਉਂਦਾ ਤਾਂ ਇਹ ਧਰਨਾ ਰੂਟੀਨ ਦੇ ਵਿੱਚ ਰੋਜ਼ 2 ਘੰਟੇ ਉਰੇ ਧਰਨਾ ਲੱਗਿਆ ਕਰੇਗਾ।